ਨਾੜੀ ਬਲੌਕ ਹੋ ਗਈ ਸੀ, ਉਹ ਡਾਕਟਰਾਂ ਨੇ ਦੱਸਿਆ, ਐਂਜੀਓਗ੍ਰਾਫੀ ਕਰਾਈ, ਉਹ ਕਹਿੰਦੇ ਇੱਕ ਨਾੜੀ 80% ਬਲੌਕ ਹੈ, ਇੱਕ 20% ਬਲੌਕ ਹੈ।
ਅੱਛਾ ਜੀ।
ਕਹਿੰਦੇ ਸਟੰਟ ਪੈਣਾ, ਮੈਂ ਕਿਹਾ ਪਾ ਦਿਓ।
ਅੱਛਾ ਜੀ।
ਸਟੰਟ ਪਵਾ ਲਿਆ ਤੇ ਸਾਹ ਚੜ੍ਹਨੋਂ ਨਹੀਂ ਹਟਿਆ ਸੀ। ਜਦੋਂ ਕਾੜਾ ਦਿੱਤਾ, ਦਵਾਈ ਮੈਂ ਖਾਂਦਾ ਰਿਹਾ। ਹੁਣ 6 ਕੁ 7 ਮਹੀਨੇ ਹੋ ਗਏ ਆ, ਕਾੜਾ ਵੀ ਪੀਂਦੇ ਹਾਂ। ਕਾੜੇ ਦੇ ਨਾਲ ਹੁਣ ਮੈਂ ਬਿਲਕੁਲ ਠੀਕ ਆ। ਸਾਰੀ ਮੇਰੇ ਰਿਪੋਰਟਾਂ ਸਾਰੀਆਂ ਨਾਰਮਲ ਹੈ।
ਇਹ ਕਿੰਨੇ ਸਟੰਟ ਪਏ ਨੇ ਤੁਹਾਡੇ?
ਮੇਰੇ ਪੰਜ ਪੈ ਗਏ ਆ। ਦੋ ਪਹਿਲਾਂ ਪਏ ਸੀ 5 ਸਾਲ ਪਹਿਲਾਂ, ਦੋ ਬਾਅਦ ਚ ਪਏ ਆ।
ਨਾਲੇ ਤਾਂ ਕਹਿੰਦੇ ਤਿੰਨ ਸਟੰਟ ਤੋਂ ਵੱਧ ਪੈਂਦੇ ਨਹੀਂ।
ਪੰਜ। ਦੇਖੋ, ਇਹ ਤੇ ਹੁਣ ਡਾਕਟਰ ਕਹਿੰਦੇ ਕਿ ਪੈਣੇ ਆ, ਫਿਰ ਪਾਉਣੇ ਪੈਂਦੇ, ਕੀ ਕਰੀਏ?
ਤੁਸੀਂ ਹੁਣ ਇੱਥੋਂ 3 ਮਹੀਨੇ ਹੋ ਗਏ, ਤੁਸੀਂ ਕਹਿੰਦੇ ਹੋ ਦਵਾਈ ਲੈਂਦਿਆਂ ਨੂੰ। ਕੀ ਤੁਹਾਨੂੰ 3 ਮਹੀਨੇ 'ਚ ਕੋਈ ਫਰਕ ਲੱਗਦਾ?
ਲੱਗਦਾ ਫਰਕ ਹੈਗਾ, ਫਰਕ ਲੱਗਦਾ।
ਹੈਗਾ ਫਰਕ?
ਫਰਕ ਹੈਗਾ, ਫਰਕ ਹੈਗਾ।
ਪਹਿਲਾਂ ਕੀ ਦਿੱਕਤ ਆਉਂਦੀ ਸੀ ਤੇ ਹੁਣ?
ਪਹਿਲਾਂ ਇਹ ਸੀ, ਦਿੱਕਤ ਇਹ ਸੀਗੀ ਕਿ ਜਿਹੜੇ ਬਾਡੀ ਦੀ ਮੂਵਮੈਂਟ ਸੀ ਨਾ, ਦਾ ਬੀਪੀ ਦੀ ਪ੍ਰੋਬਲਮ ਸੀਗੀ। ਪਹਿਲਾਂ 150 ਤੋਂ ਘਟਦਾ ਨਹੀਂ ਸੀ, 160, 150 ਇੰਨਾ ਹੀ ਰਹਿੰਦਾ ਸੀ, ਜਦੋਂ ਮਰਜ਼ੀ ਚੈੱਕ ਕਰਾ ਲੈਂਦੇ ਸੀ।
ਹੁਣ?
ਤੇ ਹੁਣ ਜਿਹੜਾ ਬੀਪੀ ਆ, ਉਹ ਬਿਲਕੁਲ 130, 135, 120 ਇੰਨਾ ਕੁ ਰਹਿੰਦਾ ਆ।
ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਪੂਰੇ ਪੰਜ ਸਟੰਟ ਪਏ ਨੇ ਬਾਈ ਉਹਨਾਂ ਦੇ। ਬਾਈ ਉਹਨਾਂ ਨਾਲ ਗੱਲਬਾਤ ਕਰਦੇ। ਬਾਈ, ਕੀ ਨਾਮ ਆ?
ਮੇਰਾ ਨਾਂ ਚਰਨਜੀਤ ਹੈ।
ਕਿੱਥੋਂ ਆਏ ਹੋ?
ਇੱਥੇ ਦਸੂਹੇ ਤੋਂ ਆਏ ਹਾਂ।
ਬਾਈ, ਕਿੰਨੇ ਸਟੰਟ ਪਏ ਨੇ ਤੁਹਾਡੇ?
ਮੇਰੇ ਪੰਜ ਪੈ ਗਏ ਆ। ਦੋ ਪਹਿਲਾਂ ਪਏ ਸੀ 5 ਸਾਲ ਪਹਿਲਾਂ, ਦੋ ਬਾਅਦ ਚ ਪਏ ਆ।
ਨਾਲੇ ਤਾਂ ਕਹਿੰਦੇ ਤਿੰਨ ਸਟੰਟ ਤੋਂ ਵੱਧ ਪੈਂਦੇ ਨਹੀਂ।
ਪੰਜ। ਦੇਖੋ, ਇਹ ਤੇ ਹੁਣ ਡਾਕਟਰ ਕਹਿੰਦੇ ਕਿ ਪੈਣੇ ਆ, ਫਿਰ ਪਾਉਣੇ ਪੈਂਦੇ, ਕੀ ਕਰੀਏ?
ਅੱਛਾ।
ਪਾਉਣੇ ਪਏ ਫਿਰ।
ਕੀ ਦਿੱਕਤ ਕੀ ਆਉਂਦੀ ਸੀ ਤੁਹਾਨੂੰ?
ਦਿੱਕਤ ਬਸ ਇਹ ਸੀ ਕਿ ਹਾਰਟ, ਮਤਲਬ ਸਵੇਰੇ ਸਵੇਰੇ ਪਸੀਨਾ ਆਉਂਦਾ ਸੀ ਤੇ ਪਤਾ ਨਹੀਂ ਲੱਗਦਾ, ਚੱਕਰ ਚੁੱਕਰ ਆ ਜਾਂਦੇ ਸੀ।
ਅੱਛਾ ਜੀ।
ਤਾਂ ਬਸ ਉਸ ਤੋਂ ਬਾਅਦ
ਨਹੀਂ, ਸਟੰਟ ਪਾਉਣ ਤੋਂ ਬਾਅਦ ਵੀ ਪਸੀਨਾ ਆਉਂਦਾ ਸੀ, ਦਿੱਕਤ ਆਉਂਦੀ ਸੀ?
ਹਾਂ, ਮਤਲਬ 5 ਸਾਲ ਤਾਂ ਠੀਕ ਰਹੇ।
ਠੀਕ ਹੈ।
ਉਸ ਤੋਂ ਬਾਅਦ ਫਿਰ ਸਟੰਟ ਦੀ ਡਾਕਟਰ ਨੇ ਦੱਸਤਾ ਵੀ ਦੋ ਪਏ ਸੀ।
ਪਹਿਲਾਂ 5 ਸਾਲ ਪਹਿਲਾਂ ਦੋ ਸਟੰਟ ਪਏ ਸੀ? ਤੇ 5 ਸਾਲ ਬਾਅਦ ਫਿਰ ਤਿੰਨ ਪੈ ਗਏ?
ਫਿਰ ਪੈ ਗਏ ਤਿੰਨ।
ਇਕੱਠੇ ਹੀ ਪਾਏ ਤਿੰਨ ਕਿ?
ਤਿੰਨ ਇਕੱਠੇ ਪਾਏ।
ਤਿੰਨ ਸਟੰਟ ਇਕੱਠੇ ਹੀ ਪਾਏ ਫਿਰ?
ਤਿੰਨ ਇਕੱਠੇ ਪਾਏ।
ਉਹ ਤਿੰਨ ਸਟੰਟ ਪਵਾ ਕੇ ਵੀ ਕੋਈ ਆਰਾਮ ਨਹੀਂ ਆਇਆ?
ਉਸ ਤੋਂ ਬਾਅਦ ਫਿਰ ਇਹਨਾਂ ਨਾਲ ਸੰਪਰਕ ਕੀਤਾ, ਉਹਦਾ ਦਵਾਈ ਚੱਲਦੀ ਆ।
ਕਿੰਨੇ ਟਾਈਮ ਪਹਿਲਾਂ ਤਿੰਨ ਸਟੰਟ
ਇਹ ਵੈਦ ਸਾਹਿਬ ਵੀ ਕਹਿੰਦੇ ਕਿ ਦਵਾਈ ਤੁਸੀਂ ਉਹ ਨਹੀਂ ਛੱਡਣੀ, ਨਾਲ ਇਹ ਕਾੜਾ ਵੀ ਪੀਓ, ਉਹ ਨਹੀਂ ਛੱਡਣੀ ਨਾਲ ਦਵਾਈ।
ਨਹੀਂ, ਤਿੰਨ ਸਟੰਟ ਜਿਹੜੇ ਪਏ ਨੇ, ਉਹ ਕਿੰਨਾ ਟਾਈਮ ਪਹਿਲਾਂ ਪਏ ਨੇ?
ਆ ਮਤਲਬ 3 ਕੁ ਮਹੀਨੇ ਪਹਿਲਾਂ।
3 ਮਹੀਨੇ ਪਹਿਲਾਂ?
ਹਾਂ, 3 ਮਹੀਨੇ ਪਹਿਲਾਂ।
ਤੁਸੀਂ ਨਾਲ ਆਯੁਰਵੈਦਿਕ ਦਵਾਈ ਸ਼ੁਰੂ ਕੀਤੀ ਹੈ?
ਨਾਲ ਆਯੁਰਵੈਦਿਕ ਕੀਤੀ ਹੁਣ।
ਤੁਸੀਂ ਹੁਣ ਇੱਥੋਂ 3 ਮਹੀਨੇ ਹੋ ਗਏ, ਤੁਸੀਂ ਕਹਿੰਦੇ ਹੋ ਦਵਾਈ ਲੈਂਦਿਆਂ ਨੂੰ। ਕੀ ਤੁਹਾਨੂੰ 3 ਮਹੀਨੇ 'ਚ ਕੋਈ ਫਰਕ ਲੱਗਦਾ?
ਲੱਗਦਾ, ਫਰਕ ਹੈਗਾ, ਫਰਕ ਲੱਗਦਾ।
ਹੈਗਾ ਫਰਕ?
ਫਰਕ ਹੈਗਾ, ਫਰਕ ਹੈਗਾ।
ਪਹਿਲਾਂ ਕੀ ਦਿੱਕਤ ਆਉਂਦੀ ਸੀ ਤੇ ਹੁਣ?
ਪਹਿਲਾਂ ਇਹ ਸੀ, ਦਿੱਕਤ ਇਹ ਸੀਗੀ ਕਿ ਜਿਹੜੇ ਬਾਡੀ ਦੀ ਮੂਵਮੈਂਟ ਸੀ ਨਾ, ਦਾ ਬੀਪੀ ਦੀ ਪ੍ਰੋਬਲਮ ਸੀਗੀ। ਪਹਿਲਾਂ 150 ਤੋਂ ਘਟਦਾ ਨਹੀਂ ਸੀ, 160, 150 ਇੰਨਾ ਹੀ ਰਹਿੰਦਾ ਸੀ, ਜਦੋਂ ਮਰਜ਼ੀ ਚੈੱਕ ਕਰਾ ਲੈਂਦੇ ਸੀ।
ਹੁਣ?
ਤੇ ਹੁਣ ਜਿਹੜਾ BP ਆ, ਉਹ ਬਿਲਕੁਲ 130, 135, 120 ਇੰਨਾ ਕੁ ਰਹਿੰਦਾ ਆ।
3 ਮਹੀਨੇ ਤੁਸੀਂ ਹੋ ਗਏ ਤੋਂ ਦਵਾਈ ਖਾਂਦੇ, ਕਾੜਾ ਪੀਂਦੇ ਆ, ਸੋਚੋ ਕਿੰਨੇ ਪਰਸੈਂਟ ਆਪਦੇ ਆਪ ਨੂੰ ਠੀਕ ਸਮਝ?
ਮੈਨੂੰ ਆ ਲੱਗਦਾ ਕਿ ਮੈਂ ਮਤਲਬ 100 ਦੇ ਵਿੱਚੋਂ 50% ਹੈਗਾ।
3 ਮਹੀਨਿਆਂ ਦੇ ਵਿੱਚ ਤੁਹਾਨੂੰ 50% ਫਰਕ ਲੱਗ
ਹਾਂ, ਲੱਗਦਾ, ਹਾਂ ਲੱਗਦਾ। ਬਾਕੀ ਜੋ ਪਰਮਾਤਮਾ ਨੂੰ।
ਬਾਈ ਹੁਣੀ ਸੀਗੇ ਜਿਨ੍ਹਾਂ ਨੇ 5 ਸਾਲ ਪਹਿਲਾਂ ਕਹਿੰਦੇ ਦੋ ਸਟੰਟ ਪਵਾਏ ਸੀਗੇ। ਹੁਣ ਤੋਂ ਤਕਰੀਬਨ 6 ਕੁ ਮਹੀਨੇ ਪਹਿਲਾਂ ਇਹਨਾਂ ਦੇ ਤਿੰਨ ਸਟੰਟ ਦੁਬਾਰਾ ਪਾਏ ਨੇ। ਕਹਿੰਦੇ ਮੈਨੂੰ ਸੁੱਤੇ ਪਏ ਤੋਂ ਜਦੋਂ ਸਵੇਰੇ ਉੱਠਦਾ ਸੀ, ਪਸੀਨਾ ਆਉਂਦਾ ਸੀ, ਬਹੁਤ ਤਕਲੀਫ ਸੀਗੀ। ਹੁਣ ਇੱਥੋਂ 3 ਮਹੀਨੇ ਹੋਏ ਨੇ, ਕਹਿੰਦੇ ਕਾੜਾ ਪੀਂਦੇ ਆ, ਨਾਲ ਦਵਾਈ ਖਾਂਦੇ ਆ, ਕਿ 100 ਚੋਂ 5 50% ਜਿਹੜਾ ਫਰਕ ਆ। ਬਾਵਾ ਕਲੀਨਿਕ ਤੇ ਖੜੇ ਆ, ਇੱਕ ਬਜ਼ੁਰਗ ਸਾਡੇ ਨਾਲ ਹੋਰ ਨੇ, ਉਹਨਾਂ ਦੇ ਕਹਿੰਦੇ ਪਹਿਲਾਂ ਸਟੰਟ ਪਿਆ। ਬਾਬਾ ਜੀ, ਕੀ ਨਾਮ ਆ?
ਹਰਜੀਤ ਸਿੰਘ ਜੀ।
ਕਿੱਥੋਂ ਆਏ ਹੋ?
ਸੁਲਤਾਨਪੁਰ ਲੋਧੀ ਤੋਂ।
ਕੀ ਹੋਇਆ ਸੀ ਬਾਬਾ ਜੀ ਤੁਹਾਨੂੰ?
ਨਾੜੀ ਬਲੌਕ ਹੋ ਗਈ ਸੀ। ਉਹ ਡਾਕਟਰਾਂ ਨੇ ਦੱਸਿਆ, ਐਂਜੀਓਗ੍ਰਾਫੀ ਕਰਾਈ, ਉਹ ਕਹਿੰਦੇ ਇੱਕ ਨਾੜੀ 80% ਬਲੌਕ ਹੈ, ਇੱਕ 20% ਬਲੌਕ ਹੈ।
ਅੱਛਾ ਜੀ।
ਕਹਿੰਦੇ ਸਟੰਟ ਪੈਣਾ, ਮੈਂ ਕਿਹਾ ਪਾ ਦਿਓ।
ਅੱਛਾ ਜੀ।
ਸਟੰਟ ਪਵਾ ਲਿਆ ਤੇ ਸਾਹ ਚੜ੍ਹਨੋਂ ਨਹੀਂ ਹਟਿਆ ਸੀ। ਫਿਰ ਅਸੀਂ ਇੱਥੇ ਆਏ, ਲੁਧਿਆਣੇ ਗਏ ਸੀ, ਤਾਂ ਉਦੋਂ ਤਾਂ ਡਾਕਟਰ ਸਾਹਿਬ ਮਿਲੇ ਨਹੀਂ।
ਅੱਛਾ ਜੀ।
ਫਿਰ ਦੂਜੀ ਉਹਨਾਂ ਨੇ ਕਿਹਾ ਵੀ ਆਹ ਹਫ਼ਤਾ ਛੱਡ ਕੇ ਅਗਲੇ ਹਫ਼ਤੇ ਐਤਵਾਰ ਨੂੰ ਆਇਓ। ਫਿਰ ਐਤਵਾਰ ਗਏ, ਫਿਰ ਉਦੋਂ ਤੋਂ ਕਾੜਾ ਦਿੱਤਾ, ਦਵਾਈ ਮੈਂ ਖਾਂਦਾ ਰਿਹਾ। ਹੁਣ 6-7 ਮਹੀਨੇ ਹੋ ਗਏ ਆ, ਕਾੜਾ ਵੀ ਪੀਂਦੇ ਹਾਂ। ਕਾੜੇ ਦੇ ਨਾਲ ਹੁਣ ਮੈਂ ਬਿਲਕੁਲ ਠੀਕ ਆ। ਸਾਰੀ ਮੇਰੇ ਰਿਪੋਰਟਾਂ ਸਾਰੀਆਂ ਨੋਰਮਲ ਹੈ।
ਤੁਸੀਂ ਜਿਹੜਾ ਸਟੰਟ ਪਵਾਇਆ ਸੀਗਾ, ਉਹ ਕਿੰਨਾ ਟਾਈਮ ਪਹਿਲਾਂ ਪਵਾਇਆ ਸੀ?
ਉਹ ਤਾਂ ਸਾਲ ਹੋ ਗਿਆ ਪਹਿਲਾਂ ਪਵਾਇਆ ਸੀ, ਪਿਛਲੇ ਸਾਲ।
ਬਾਬਾ ਜੀ, ਤੁਹਾਡੇ ਬਲੋਕੇਜ ਸੀਗੀ ਨਾੜਾਂ ਦੇ ਵਿੱਚ, ਤੁਹਾਨੂੰ ਡਾਕਟਰ ਨੇ ਸਟੰਟ ਪਾਉਣ ਨੂੰ ਕਹਿਤਾ ਸੀ, ਤੁਸੀਂ ਸਟੰਟ ਵੀ ਪਵਾ ਲਿਆ, ਫਿਰ ਕਿਉਂ ਦੁਬਾਰਾ ਤੁਹਾਨੂੰ ਦਿੱਕਤ ਆਈ?
ਪਤਾ ਨਹੀਂ ਹੁਣ ਸਟੰਟ ਨੇ ਕੰਮ ਨਹੀਂ ਕੀਤਾ, ਕੀ ਹੋਇਆ ਕੀ ਨਹੀਂ ਹੋਇਆ। ਉਹ ਮੈਡੀਸਨ ਦਿੰਦੇ ਰਹੇ। ਹੁਣ ਮੈਂ ਹਾਲੇ ਤੱਕ ਇੰਗਲਿਸ਼ ਵੀ ਖਾਈ ਜਾਂਦਾ ਤਾਂ, ਪਰ ਉਹਨਾਂ ਨਾਲ ਮੈਨੂੰ ਉਹ ਨਹੀਂ ਪਤਾ ਲੱਗਿਆ ਕਿ ਉਹਨਾਂ ਨਾਲ ਇੰਨਾ ਹੋਇਆ ਨਹੀਂ, ਪਰ ਉਹ ਰੋਕਥਾਮ ਜ਼ਰੂਰ ਆ। ਪਹਿਲਾਂ ਫਸਟ ਏਡ ਹੈਗੀ ਉਹ ਤਾਂ, ਬਾਕੀ ਆਯੁਰਵੈਦ ਹੀ ਆ ਜੋ ਕੁਛ।
ਤੁਸੀਂ ਡਾਕਟਰਾਂ ਨੂੰ ਪੁੱਛਿਆ ਨਹੀਂ ਹੈਗਾ ਕਿ ਸਟੰਟ ਪਵਾਇਆ, ਮੈਨੂੰ ਦਿੱਕਤ ਫਿਰ ਉਹੀ ਆ?
ਪੁੱਛਿਆ ਸੀ, ਉਹ ਕਹਿੰਦੇ ਦਵਾਈ ਖਾਈ ਜਾਓ। ਮੈਂ ਕਿਹਾ ਮੇਰੇ ਕੋਲ ਤੁਰ ਤਾਂ ਹੁੰਦਾ ਨਹੀਂ, ਤਾਂ ਦਵਾਈ ਖਾ ਕੇ ਕੀ ਕਰਾਂ?
ਅੱਛਾ, ਇਹ ਵੀ ਗੱਲ ਆ।
ਤਾਂ ਦਵਾਈ ਖਾਈ ਜਾਊਂਗਾ ਤਾਂ ਫਿਰ ਕੀ ਆ।
ਫਿਰ ਤੁਹਾਨੂੰ ਇੱਥੇ ਦਾ ਕਿਵੇਂ ਪਤਾ ਲੱਗਿਆ?
ਵੀ ਮੈਂ ਐਡ ਵੇਖੀ ਸੀ ਜਿਵੇਂ।
ਫਿਰ ਜਦੋਂ ਆ ਕੇ ਤੁਸੀਂ ਇੱਥੇ ਵੈਦ ਜੀ ਨੂੰ ਮਿਲੇ, ਉਹਨਾਂ ਨੇ ਤੁਹਾਨੂੰ ਕੀ ਹੱਲ ਦੱਸਿਆ?
ਉਹਨਾਂ ਨੇ ਦੱਸਿਆ ਤੁਸੀਂ ਦਵਾਈ ਖਾਓ, ਕੋਈ ਗੱਲ ਨਹੀਂ, ਤੇ ਦੂਜੀ ਵੀ ਨਾਲ ਖਾਈ ਜਾਓ। ਤੇ ਹੁਣ ਉਹ ਕਹਿੰਦੇ ਵੀ ਅੱਜ ਰਿਪੋਰਟਾਂ ਕਰਾਈਆਂ ਸੀ ਪਿਛਲੇ ਹਫਤੇ, ਉਹਨਾਂ ਨੇ ਕਿਹਾ ਵੀ ਹੁਣ ਨਹੀਂ ਖਾਣੀ ਉਹ, ਹੁਣ ਇੱਕ ਦਿਨ ਛੱਡ ਕੇ ਖਾਣੀ, ਇੰਗਲਿਸ਼ ਨਹੀਂ ਖਾਣੀ, ਫਿਰ ਹੌਲੀ ਹੌਲੀ ਇਹ ਘੱਟ ਕਰਾਂਗੇ।
ਅੱਛਾ, ਉਹਨਾਂ ਨੇ, ਵੈਦ ਜੀ ਨੇ ਤੁਹਾਡੀ ਇੰਗਲਿਸ਼ ਦਵਾਈ ਵੀ ਘਟਾਤੀ ਤੇ ਤੁਹਾਨੂੰ ਇਹ ਵੀ ਕਹਿਤਾ ਕਿ ਇਹ ਵੀ ਆਪਾਂ ਘਟਾਵਾਂਗੇ।
ਘਟਾ, ਹਾਂ, ਇਹ ਵੀ ਘਟਾਵਾਂਗੇ।
ਠੀਕ ਹੈ।
ਹਾਂਜੀ।
ਜਿਹੜੀ ਇਹ ਰਿਪੋਰਟ ਕਰਾਈ ਹੈ, ਕਾਹਦੀ ਰਿਪੋਰਟ ਕਰਾਈ ਹੈ ਤੁਸੀਂ?
ਰਿਪੋਰਟ ਹਾਰਟ ਦੀ ਕਰਾਈ ਸੀ, ਇੱਕੋ ਕਰਾਈ ਸੀ।
ਅੱਛਾ ਜੀ।
ਵੀ ਹਾਰਟ ਦਾ ਪਹਿਲਾਂ ਉਹਨਾਂ ਨੇ ਕਿਹਾ ਸਾਈਜ਼ ਵੀ ਵਧਿਆ ਹੋਇਆ, ਜਦੋਂ ਪਹਿਲਾਂ ਪਵਾਇਆ ਸਟੰਟ ਸਾਈਜ਼ ਵੀ ਵਧਿਆ ਹੋਇਆ ਸੀ, ਪਾਣੀ ਵੀ ਸੀ ਆਲੇ ਦੁਆਲੇ, ਉਹ ਸਾਰਾ ਪਾਣੀ ਵੀ ਉਹਨਾਂ ਕੱਢਿਆ ਕਢਿਆ, ਕੁਛ ਨਹੀਂ ਹੋਇਆ। ਤੇ ਫਿਰ ਉਹਨਾਂ ਨੇ ਆ ਹੁਣ ਮੈਨੂੰ ਵੈਦ ਸਾਹਿਬ ਨੇ ਕਿਹਾ ਵੀ ਤੁਸੀਂ ਇੱਕੋ ਕਰਾ ਕੇ ਆਇਓ। 5-6 ਮਹੀਨੇ ਹੋਏ, ਇੱਕੋ ਹੀ ਸਭ ਨੋਰਮਲ ਹੋ ਗਿਆ, ਸਾਰਾ ਕੁਝ ਨਾਰਮਲ।
ਫਿਰ ਹੁਣ ਇੱਕੋ ਚ ਕੀ ਆਇਆ? ਸਾਰਾ ਕੁਝ ਨਾਰਮਲ ਹੋ ਗਿਆ। ਕਿੰਨੇ ਮਹੀਨੇ ਤੁਸੀਂ ਇੱਥੋਂ ਕਾੜਾ ਪੀਤਾ?
7 ਮਹੀਨੇ ਹੋ ਗਏ ਤਕਰੀਬਨ।
7 ਮਹੀਨੇ ਹੋ ਗਏ ਤਕਰੀਬਨ।
ਹਾਂ, ਤੀਜੇ ਮਹੀਨੇ 'ਚ ਸ਼ੁਰੂ, ਅਪ੍ਰੈਲ ਦਾ ਸ਼ੁਰੂ ਆ ਹੁਣ ਤਾਂ ਲੋਕ।
ਜਿਵੇਂ ਤੁਸੀਂ ਕਹਿੰਦੇ ਹੋ ਕਿ ਪਹਿਲਾਂ ਤੁਰ ਫਿਰ ਨਹੀਂ ਸੀ ਹੁੰਦਾ ਸੀ, ਸਾਹ ਚੜਦਾ ਸੀ, ਹੁਣ?
ਨਹੀਂ, ਹੁਣ ਮੈਨੂੰ ਜਿਵੇਂ ਕਿ ਮੈਂ ਮੰਜੇ 'ਤੇ ਪਿਆ ਵੀ ਸਾਹ ਚੜ੍ਹਦਾ ਸੀ ਕਈ ਵਾਰੀ, ਪਹਿਲਾਂ ਕਈ ਵਾਰੀ ਤਾਂ ਐਂ ਹੁੰਦਾ ਸੀ ਕਿ ਵੀ ਹੁਣ ਵੀ ਸਾਹ ਆਇਆ ਕਿ ਨਹੀਂ ਆਇਆ।
ਅੱਛਾ, ਪਹਿਲਾਂ। ਅੱਛਾ ਜੀ।
ਫਿਰ ਫਟਾਫਟ ਉੱਠ ਕੇ ਬੈਠਣਾ, ਫਿਰ ਮਾੜਾ ਜਿਹਾ ਨੋਰਮਲ ਹੋਣਾ।
ਹੁਣ
ਹੁਣ ਤਾਂ ਮੈਂ ਆਰਾਮ ਨਾਲ ਸੌਂਦਾ ਵੀ ਹਾਂ, ਠੀਕ ਆ, ਤੁਰਦਾ ਵੀ ਹਾਂ, 100 ਗਜ ਚੱਲ ਲੈਂਦਾ ਹਾਲੇ।
ਤਾਂ ਨਹੀਂ ਸਾਹ ਚੜਦਾ?
ਸਾਹ ਚੜ੍ਹਦਾ ਪਰ ਹਾਲੇ ਓਨਾ ਨਹੀਂ ਜਿੰਨਾ ਪਹਿਲਾਂ ਸੀ, ਉਹ ਘੱਟ ਗਿਆ, ਹੁਣ ਉਹ ਨਹੀਂ ਹੈ। ਹੁਣ ਅੱਗੇ ਮੈਂ ਗੱਲ ਕਰਨ ਲਈ ਇੱਦਾਂ ਤਿੰਨ ਵਾਰੀ ਸਾਹ ਲੈਂਦਾ ਸੀ, ਤਾਂ ਅੱਜ ਮੈਂ ਤਾਂ ਤੁਹਾਡੇ ਸਾਹਮਣੇ ਮੈਂ ਕਿਤੇ ਬੋਲ ਵੀ ਰਿਹਾ। ਇੱਕ ਗੱਲ ਕਰਨ ਲਈ ਤਿੰਨ ਵਾਰੀ ਸਾਹ ਲੈਣਾ ਪੈਂਦਾ।
ਠੀਕ ਹੈ।
ਮੈਂ ਮੋਬਾਇਲ ਵੀ ਛੱਡਤਾ ਸੀ, ਮੈਂ ਨਿਆਣਿਆਂ ਨੂੰ ਕਿਹਾ ਵੀ ਤੁਸੀਂ ਆਪੇ ਜਵਾਬ ਦੇਈ ਜਾਓ, ਜੇ ਕੋਈ ਪੁੱਛਦਾ ਤਾਂ ਮੈਨੂੰ ਨਹੀਂ ਪਤਾ।
ਇਹ ਬਾਬਾ ਜੀ ਨੇ ਜਿਹੜੇ ਸੁਲਤਾਨਪੁਰ ਲੋਧੀ ਤੋਂ ਇੱਥੇ ਦਸੂਏ ਕਾੜਾ ਪੀਣ ਵਾਸਤੇ ਆਏ ਸੀਗੇ, ਜਿਹੜੀ ਇਹਨਾਂ ਦੀ ਰਿਪੋਰਟ ਹੈ ਦਿਖਾ ਰਹੇ ਨੇ। ਕਹਿੰਦੇ ਕਿ ਮੈਂ 7 ਮਹੀਨੇ ਤੋਂ ਕਾੜਾ ਪੀਤਾ ਤੇ ਮੇਰੀ ਰਿਪੋਰਟ ਹੈ ਜਿਹੜੀ ਉਹ ਬਿਲਕੁਲ ਨਾਰਮਲ ਆਈ ਹੈ। ਇਹ ਜਿਹੜੀ ਬਾਬਾ ਜੀ ਇੱਕ ਸਵਾਲ ਰਹਿ ਗਿਆ, ਜਿਹੜੀ ਇਹ ਰਿਪੋਰਟ ਕਰਾਈ ਹੈ ਤੁਸੀਂ, ਇਹ ਕਿਹੜੇ ਹਸਪੀਟਲ ਚੋਂ ਕਰਾਈ ਹੈ?
ਹਾਂਜੀ, ਟੈਗੋਰ ਹਸਪਤਾਲ।
ਇਹ ਤੁਹਾਨੂੰ ਕਿਹਨੇ ਕਿਹਾ ਸੀਗਾ ਟੈਗੋਰ ਹਸਪੀਟਲ ਚੋਂ ਕਰਾਓ, ਕਿ ਤੁਸੀਂ ਆਪਦੀ ਮਰਜ਼ੀ ਨਾਲ ਹੀ ਕਰਾਇਆ?
ਨਹੀਂ, ਮੈਂ ਆਪਣੀ ਮਰਜ਼ੀ ਨਾਲ ਨਹੀਂ, ਮੈਂ ਆਪਣੇ ਨਾ ਡਾਕਟਰ ਜਿਹੜੇ RCF ਦੇ ਸਾਡੇ ਹੈਗੇ ਆ, ਮੇਰੀ ਸਰਕਾਰੀ ਇਲਾਜ ਵੀ ਚੱਲਦਾ ਨਾ, ਮੈਡੀਸਨ ਇੰਗਲਿਸ਼ ਚੱਲਦੀ ਜਿਹੜੀ ਆ ਉਹ ਉੱਥੋਂ ਚੱਲਦੀ ਹੈ।
ਨਹੀਂ, ਵੈਦ ਜੀ ਨੇ ਤਾਂ ਨਹੀਂ ਕਹਿਤਾ ਸੀਗਾ ਕਿ ਉਹ ਹਸਪੀਟਲ 'ਚ ਚਲੇ ਜਾਓ?
ਉਹਨਾਂ ਨੇ ਉਸੇ ਲਈ ਨਹੀਂ ਕਿਹਾ, ਉਹਨਾਂ ਨੇ ਕਿਹਾ ਵੀ ਤੁਸੀਂ ਇੱਕੋ ਕਰਾ ਕੇ ਆਇਓ। ਹੁਣ ਮੈਂ ਇਹ ਜਿਹੜੀ ਇੱਕੋ ਇਹ ਮੇਰੀ ਫ੍ਰੀ ਹੈ, ਕਿਉਂਕਿ ਮੈਂ ਆਪਣੇ ਵੈਦ ਜੀ ਨੂੰ, ਡਾਕਟਰ ਸਾਹਿਬ ਨੂੰ ਕਿਹਾ, ਮੈਂ ਕਿਹਾ ਮੈਂ ਇੱਕੋ ਕਰਾਉਣੀ ਹੈ।
ਅੱਛਾ ਜੀ, ਅੱਛਾ ਜੀ।
ਉਹ ਕਹਿੰਦੇ ਵੀ ਕਰਾ ਲਓ, ਕਿੱਥੋਂ ਕਰਾਉਣੀ ਹੈ? ਮੈਂ ਕਿਹਾ ਟੈਗੋਰ ਤੋਂ ਕਰਾ ਲਓ। ਮੈਂ ਪਹਿਲਾਂ ਵੀ ਇੱਕ ਵਾਰੀ ਇੱਕੋ ਉੱਥੋਂ ਕਰਾਈ ਸੀ ਅਤੇ ਉਹਨਾਂ ਨੇ ਕਿਹਾ ਵੀ ਤੁਸੀਂ ਟੈਗੋਰ 'ਤੇ ਹੀ ਚੱਲ ਜਾਓ। ਉਹਨਾਂ ਨੇ ਰੈਫਰ ਕਰਤਾ, ਮੈਂ ਇੱਥੇ ਆ ਕੇ ਕਰਵਾ ਲਈ।
ਕੀ ਕਹਿਣਾ ਚਾਹੁੰਦੇ ਹੋ ਉਹਨਾਂ ਮਰੀਜ਼ਾਂ ਨੂੰ ਜਿਹੜੇ ਤੁਹਾਡੀ ਵੀਡੀਓ ਦੇਖਦੇ ਨੇ, ਜਿਨ੍ਹਾਂ ਨੂੰ ਡਾਕਟਰਾਂ ਨੇ ਸਟੰਟ ਪਵਾਉਣ ਨੂੰ ਕਹਿਤਾ, ਬਾਈਪਾਸ ਸਰਜਰੀ ਕਰਵਾਉਣ ਨੂੰ ਕਹਿ?
ਆਪਾਂ ਕਹਿੰਦੇ ਜੀ ਕੋਈ ਬਾਈਪਾਸ ਸਰਜਰੀ ਕਰਾਉਣ ਦੀ ਲੋੜ ਨਹੀਂ ਅਤੇ ਕੋਈ ਸਟੰਟ ਪਾਉਣ ਦੀ ਲੋੜ ਨਹੀਂ। ਮੈਡੀਸਨ ਲਓ, ਇਹ ਜਿਹੜੀ ਆਯੁਰਵੈਦਿਕ ਦਵਾਈ ਆ ਇਹ ਸਭ ਤੋਂ ਬੈਸਟ ਹੈ, ਵਧੀਆ ਹੈ, ਇਹਦੇ ਨਾਲ ਸਹੀ ਹੋਊਗਾ।
ਠੀਕ ਹੈ, ਧੰਨਵਾਦ। ਇਹ ਬਜ਼ੁਰਗ ਸੀਗੇ ਜਿਹੜੇ ਕਹਿੰਦੇ ਨੇ ਕਿ ਮੈਂ 1 ਸਾਲ ਪਹਿਲਾਂ ਇੱਕ ਸਟੰਟ ਵੀ ਪਵਾਇਆ ਸੀ ਤੇ ਮੈਨੂੰ ਫਿਰ ਵੀ ਕੋਈ ਫਰਕ ਨਹੀਂ ਸੀ ਪਿਆ। ਥੋੜਾ ਟਾਈਮ ਮੈਂ ਠੀਕ ਰਿਹਾ, ਉਸ ਤੋਂ ਬਾਅਦ ਫਿਰ ਉਹੀ ਦਿੱਕਤ ਦੁਬਾਰਾ ਸੀਗੀ, ਨਾ ਸੌਂ ਹੁੰਦਾ ਸੀ ਨਾ ਤੁਰ ਹੁੰਦਾ ਸੀ, ਸਾਹ ਬਹੁਤ ਜ਼ਿਆਦਾ ਚੜ੍ਹਦਾ ਸੀ। ਹੁਣ ਇੱਥੋਂ ਕਹਿੰਦੇ ਮੈਂ 7 ਮਹੀਨੇ ਹੋ ਗਿਆ ਦਵਾਈ ਲੈਂਦਾ, ਨਾਲੇ ਕਾੜਾ ਪੀਂਦਾ। ਮੈਂ ਇੱਕੋ ਦੀ ਇਹਨਾਂ ਨੇ ਕਹਿੰਦੇ ਰਿਪੋਰਟ ਵੀ ਕਰਾਈ ਆ, ਉਹ ਵੀ ਸਾਰੀ ਨੋਰਮਲ ਆਈ ਆ, ਕਿ ਅੱਗੇ ਨਾਲੋਂ ਇਹ ਕਾਫੀ ਹੱਦ ਤੱਕ ਆਪਣੇ ਆਪ ਨੂੰ ਠੀਕ ਸਮਝਦੇ।